ਸਾਹਿਬਾਨ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਨੌਜਵਾਨ ਆਗੂ, ਅੱਜ ਹਰਬੰਸਪੁਰੇ ਦੇ ਜਿੰਨੇ ਵੀ ਸੱਜਣ ਨੇ, ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਕੋਲ ਹਾਜ਼ਰ ਹੋਏ ਆ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹ ਬਾਈ ਇਲੈਕਸ਼ਨ ਜਿਹੜੀ ਆ, ਉਹ 11 ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਔਰ ਆਪਾਂ ਸਾਰੇ ਹੀ ਸਿਆਣੇ ਆ, ਮੇਰਾ ਖਿਆਲ ਕਹਿਣ ਦੀ ਲੋੜ ਨਹੀਂ ਕਿ ਪਿਛਲਾ ਸਮਾਂ ਜਿਹੜਾ ਲੰਘਿਆ ਆਪਣਾ, ਜਦੋਂ ਵੀ ਤੁਸੀਂ ਵਾਗਡੋਰ ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖਿਆ, ਹਮੇਸ਼ਾ ਹੀ ਮੇਰੇ ਮਨ ਦੇ ਵਿੱਚ ਇੱਕੋ ਇੱਕ ਚੀਜ਼ ਹੁੰਦੀ ਆ ਕਿ ਕੋਈ ਨਾ ਕੋਈ ਇਲਾਕੇ ਦਾ ਸਵਾਰ ਦਈਏ, ਕੋਈ ਇਲਾਕੇ ਦਾ ਬਣਾ ਦਈਏ, ਭਾਵੇਂ ਉਹ ਰਸਤਿਆਂ ਦੀ ਕੋਈ ਮਸਲੇ ਸੀਗੇ, ਭਾਵੇਂ ਕੋਈ ਸੜਕਾਂ ਦੇ ਮਸਲੇ ਸੀਗੇ, ਭਾਵੇਂ ਕਿ ਹਾਲੇ ਤੁਹਾਡੀ ਗਰਾਊਂਡ ਦੇ ਮਸਲੇ ਸੀਗੇ, ਆ ਨੌਜਵਾਨਾਂ ਦੇ ਜਿਮ ਦੇ ਮਸਲੇ ਸੀਗੇ। ਮੈਂ ਉਦੋਂ ਵੀ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਇਹ ਤੇ ਪੰਚਾਇਤਾਂ ਵੱਖਰੀਆਂ ਹੋ ਗਈਆਂ, ਵੋਟਾਂ ਵੱਖਰੀਆਂ ਪੈਣ ਲੱਗ ਪਈਆਂ, ਪਰ ਕਸੇਲਾਂ ਦੇ ਵਿੱਚ ਜਿਮ ਦਾ ਮਸਲਾ ਸੀਗਾ, ਸਾਰੇ ਮਸਲੇ ਤੁਹਾਡੇ ਹੱਲ ਕਰਕੇ ਦਿੱਤੇ। ਔਰ ਜਿੱਥੋਂ ਤੱਕ ਮੈਨੂੰ ਯਾਦ ਆ, ਭਾਵੇਂ ਹਰਬੰਸਪੁਰੇ ਦੀਆਂ ਸਾਰੀਆਂ ਬੈਂਕਾਂ ਆ ਜਾਂ ਪਿੰਡ ਆ, ਇੱਥੋਂ ਦੇ ਖਾਸ ਕਰਕੇ ਬਿਜਲੀ ਦੇ ਬਹੁਤ ਜ਼ਿਆਦਾ ਕੰਮ ਸੀਗੇ। ਔਰ ਆ ਨੌਜਵਾਨਾਂ ਨੂੰ ਸ਼ਾਇਦ ਇਲਮ ਆ ਕਿ ਨਹੀਂ, ਪਰ ਜਦੋਂ ਇਹ ਵਾਗਡੋਰ ਮੇਰੇ ਕੋਲ ਆਈ ਸੀ, ਉਦੋਂ ਕੱਲੀ ਕੱਲੀ ਬੈਕ ਦੇ ਉੱਤੇ ਟਰਾਂਸਫਾਰਮਰ 24 ਘੰਟੇ ਜਿਹੜੇ ਆ, ਉਹ ਵੀ ਉਦੋਂ ਚੜਾਏ ਗਏ। ਔਰ ਮੈਂ ਕਈ ਵਾਰ ਹੁਣ ਆ ਪਿੰਡਾਂ 'ਚ ਜਾਂਦਾ ਆ, ਆ ਪਿੰਡਾਂ ਦੇ ਵਿੱਚ ਜਦੋਂ ਪੁੱਛੀਦਾ ਵੀ ਕੋਈ ਕੰਮ ਹੋਇਆ, ਕੋਈ ਟਰਾਂਸਫਾਰਮਰ ਚੜ੍ਹੇ ਆ, ਮੈਨੂੰ ਸਾਰੇ ਹੀ ਸਿਰ ਜਿਹੜਾ ਆ, ਉਹ ਨਾਂਹ ਦੇ ਰੂਪ 'ਚ ਮਾਰ ਜਾਂਦੇ ਜੀ, ਉਸ ਤੋਂ ਬਾਅਦ 8 ਸਾਲ ਹੋ ਗਏ, ਕੋਈ ਸਾਡਾ ਸੌਰਿਆ ਨਹੀਂ ਗਿਆ, ਨਾ ਸਾਡੇ ਟਰਾਂਸਫਾਰਮਰ ਚੜ੍ਹੇ, ਨਾ ਸਾਡੇ ਕੋਈ ਕੰਮ ਹੋਏ। ਪਰ ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਕਿ ਇਹ ਫੈਸਲਾ ਵੀ ਇਸੇ ਕਰਕੇ ਲਿਆ ਕਿ ਤੁਸੀਂ ਸਾਰੇ ਹੀ ਇਸ ਚੀਜ਼ ਨਾਲ ਸਹਿਮਤ ਹੋਵੋਗੇ ਕਿ ਜੇ ਅੱਜ ਆਪਾਂ ਸਾਰੇ ਹੀ ਸਰਕਾਰ ਦਾ ਹਿੱਸਾ ਬਣਾਂਗੇ, ਜੇ ਆਪਾਂ ਸਾਰੇ ਉਸ ਸਰਕਾਰ ਦੇ ਵਿੱਚ ਭਾਈਵਾਲੀ ਪਾਵਾਂਗੇ, ਤੇ ਆਪਣੇ ਮਸਲੇ ਵੀ ਹੱਲ ਹੋਣਗੇ, ਆਪਣੀ ਡਿਵੈਲਪਮੈਂਟ ਵੀ ਹੋਊ, ਇਲਾਕਾ ਤਰੱਕੀ ਵੀ ਕਰੂਗਾ। ਔਰ ਮੈਨੂੰ ਅੱਜ ਇਹ ਵੀ ਫਕਰ ਨਾਲ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ 3 ਤਰੀਕ ਨੂੰ ਮੁੱਖ ਮੰਤਰੀ ਸਾਹਿਬ, ਸਾਹਿਬ ਭਗਵੰਤ ਸਿੰਘ ਜੀ ਮਾਨ ਝਬਾਲ ਆਏ ਸੀ, ਤੁਸੀਂ ਬਹੁਤ ਵੱਡੀ ਗਿਣਤੀ 'ਚ ਉੱਥੇ ਪਹੁੰਚੇ ਸੋ। ਔਰ ਉਹ ਵੀ ਸਿਹਰਾ ਤੁਹਾਨੂੰ ਹੀ ਆਉਂਦਾ ਕਿ ਉਦੋਂ ਵੀ 3 ਤਰੀਕ ਨੂੰ ਸਾਹਿਬ ਭਗਵੰਤ ਸਿੰਘ ਜੀ ਮਾਨ ਉਦੋਂ ਡਿਕਲੇਅਰ ਕਰਕੇ ਗਏ, ਐਜ਼ ਅ ਸੇਵਾਦਾਰ ਤੁਹਾਡਾ ਟਿਕਟ ਦੇ ਕੇ ਉਦਣ ਨਵਾਜ਼ ਕੇ ਗਏ। ਉਹ ਵੀ ਤੁਹਾਡੇ ਤੇ ਹੀ ਸਿਹਰਾ ਬੱਝਦਾ, ਕਿਉਂਕਿ ਜਦੋਂ ਆਵਾਮ ਦੀ ਆਵਾਜ਼ ਹੋਵੇ, ਜਦੋਂ ਜਨਤਾ ਦੀ ਆਵਾਜ਼ ਹੋਵੇ, ਤੇ ਉੱਥੇ ਜਿਹੜੀ ਸੀਨੀਅਰ ਲੀਡਰਸ਼ਿਪ ਆ ਜਾਂ ਮੁੱਖ ਮੰਤਰੀ ਸਾਹਿਬ ਆ, ਉਦੋਂ ਉਹ ਤੁਸੀਂ ਸੰਗਤ ਰੂਪ ਇੱਕ ਬਹੁਤ ਵੱਡਾ ਇਕੱਠ ਕੀਤਾ ਸੀ। ਉਹ ਇਕੱਠ ਨੂੰ ਵੇਂਹਦਿਆਂ ਹੋਇਆਂ ਉਹ ਟਿਕਟ ਡਿਕਲੇਅਰ ਕਰਕੇ ਗਏ। ਔਰ ਜਿੱਥੋਂ ਤੱਕ ਦੇਖੋ ਕੰਮਾਂ ਦਾ ਸਵਾਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਕੱਲੀ ਕੱਲੀ ਬੈਠਕ ਤੇ ਮੈਂ ਆਉਂਦਾ ਰਿਹਾ, ਕੱਲੇ ਕੱਲੇ ਘਰ ਇੱਥੇ ਹਰਬੰਸਪੁਰੇ ਆਉਂਦਾ ਰਿਹਾ। ਔਰ ਜਿੰਨੀਆਂ ਵੀ ਮੁਸ਼ਕਲਾਂ, ਜਿੰਨਾ ਵੀ ਇਸ ਇਲਾਕੇ ਦਾ ਕੰਮ ਸੀ, ਉਹ ਪਹਿਲ ਦੇ ਆਧਾਰ ਤੇ ਕਰਦਾ ਰਿਹਾ ਔਰ ਗਾਂਹ ਵੀ ਕਰਾਂਗੇ। ਮੇਰੀ ਇੱਕੋ ਬੇਨਤੀ ਆ ਕਿ ਦੇਖੋ, ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ ਹੁੰਦੇ। ਇਹ ਮੌਕਾ ਜਦੋਂ ਮਿਲਦਾ, ਉਦੋਂ ਮੌਕਾ ਆਪਾਂ ਨੂੰ ਸਾਂਭਣਾ ਚਾਹੀਦਾ ਔਰ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ। ਔਰ ਜੇ ਅੱਜ ਉਹ ਸਰਕਾਰ ਦਾ ਹਿੱਸਾ ਬਣਾਂਗੇ ਜਿੱਥੋਂ ਆਪਾਂ ਤੁਹਾਡੀ ਡਿਵੈਲਪਮੈਂਟ ਦੇ ਵੀ ਕੰਮ ਕਰਨੇ ਆ। ਮੈਨੂੰ ਸਾਰੇ ਪੰਚਾਇਤ ਵਾਲੇ ਵੀ ਮਿਲੇ ਸੀ, ਸਰਪੰਚ ਸਾਹਿਬ ਵੀ ਮਿਲੇ ਸੀ। ਉਹ ਠੀਕ ਆ, ਹਾਲੇ ਅਸੀਂ ਹੌਲੀ ਹੌਲੀ ਅੱਜ ਸ਼ੁਰੂਆਤ ਕੀਤੀ ਆ, ਕਿਉਂਕਿ ਮਹੀਨਾ ਡੇਢ ਮਹੀਨਾ ਹੀ ਹੋਇਆ ਮੈਨੂੰ ਵੀ ਤੁਹਾਡੇ ਕੰਮ ਸ਼ੁਰੂ ਕੀਤੇ ਆ, ਕਿਤੇ 10 ਲੱਖ, ਕਿਤੇ 20 ਲੱਖ, ਕਿਤੇ 30 ਲੱਖ। ਇਹ ਪਿੰਡਾਂ ਦੇ ਵਿੱਚ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਸ਼ੁਰੂ ਕਰਤੇ ਆ ਕਿ ਪਿੰਡਾਂ ਦੀਆਂ ਡਿਵੈਲਪਮੈਂਟ ਕਰਾਓ, ਪਿੰਡਾਂ ਦੇ ਰਸਤੇ ਬਣਾਓ, ਜਿਹੜੇ ਬਹੁਤ ਪਹਿਲਾਂ ਦੇ ਬਣੇ ਸੀ ਉਹਨਾਂ ਨੂੰ ਵੀ ਕਰਾਓ, ਗਰਾਊਂਡਾਂ ਬਣਾਈਏ, ਹੈਲਥ ਸੈਂਟਰ ਲੈ ਕੇ ਆਈਏ, ਸਟੇਡੀਅਮ ਸੋਹਣੇ ਨੌਜਵਾਨਾਂ ਲਈ ਬਣਾ ਦਈਏ। ਤੁਸੀਂ ਹੈਰਾਨ ਹੋਵੋਗੇ, 30 ਸਟੇਡੀਅਮ ਤਰਨਤਾਰਨ ਦੇ ਵਿੱਚ ਆ ਗਏ। ਹਾਲੇ ਆਪਾਂ ਵਾਗਡੋਰ ਸਾਂਭਣੀ ਆ ਤੇ 30 ਸਟੇਡੀਅਮ ਜਿਹੜੇ ਆ ਉਹ ਤਰਨਤਾਰਨ ਚ ਆ ਗਏ, ਹੈਲਥ ਸੈਂਟਰ ਆ ਗਏ ਆ। ਔਰ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਆਪਾਂ ਸਾਰੇ ਜਾਣਦੇ ਆ ਕਿ ਆ ਜਿਹੜੀ ਹੁਣ ਆ ਸਿਹਤ ਯੋਜਨਾ ਬੀਮਾ ਜਿਹੜੀ ਆ, ਸਿਹਤ ਬੀਮਾ ਯੋਜਨਾ ਜਿਹੜੀ ਆ, ਉਹ ਵੀ ਸਰਕਾਰ ਨੇ ਸ਼ੁਰੂ ਕਰਤੀ। ਆਮ ਤੌਰ ਤੇ ਕੀ ਹੁੰਦਾ ਸੀ ਕਿ ਚਲੋ ਆਪਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਤੰਦਰੁਸਤੀਆਂ ਦੇਵੇ ਰੱਬ, ਚੜ੍ਹਦੀ ਕਲਾ ਕਰੇ, ਪਰ ਫੇਰ ਵੀ ਬਾਜ਼ ਵਕਤ ਕਿਤੇ ਨਾ ਕਿਤੇ ਘਰਾਂ 'ਚ ਪ੍ਰੋਬਲਮ ਆ ਜਾਂਦੀ ਆ। ਕੋਈ ਡਾਕਟਰੀ ਤੌਰ ਤੇ ਕਿਤੇ ਹਸਪਤਾਲ 'ਚ ਜਾਣਾ ਪਵੇ ਤੇ ਕਈ ਜੇਬਾਂ ਖੁੱਲ ਜਾਂਦੀਆਂ ਨੇ, ਖਰਚਾ ਸ਼ੁਰੂ ਹੋ ਜਾਂਦਾ ਹੋਣਾ। ਉਹਦੇ ਵਿੱਚ ਵੀ ਸਰਕਾਰ ਨੇ ਫੈਸਲਾ ਕਰ ਲਿਆ ਕਿ ਸਮੁੱਚੇ, ਉਹਦੀ ਸ਼ੁਰੂਆਤ ਵੀ ਤਰਨਤਾਰਨ ਤੋਂ ਹੋਈ ਆ, ਔਰ ਸਰਕਾਰ ਨੇ ਫੈਸਲਾ ਕਰ ਲਿਆ ਵੀ ਕੱਲੇ ਕੱਲੇ ਘਰ ਦਾ ਬੀਮਾ, ਜਿਹੜੀ 10 ਲੱਖ ਦਾ ਬੀਮਾ ਜਿਹੜਾ ਕੱਲੇ ਕੱਲੇ ਘਰ ਦਾ ਹੋਊਗਾ। ਔਰ ਉਹ ਮੈਂ ਕਾਰਡ ਵੀ ਤੁਹਾਨੂੰ ਪਹੁੰਚਾ ਦੂੰਗਾ, ਉਹ ਕਾਰਡ ਵੀ ਤੁਹਾਡੇ ਤੱਕ ਆ ਜਾਣੇ ਆ। ਉਹ ਤੁਸੀਂ, ਇਹ ਮੈਂ ਬੇਨਤੀ ਕਰੂੰਗਾ ਸਾਰੀ ਪੰਚਾਇਤ ਨੂੰ, ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਕਿ ਕੱਲਾ ਕੱਲਾ ਜੀ ਉਹਦੇ 'ਚ ਰਜਿਸਟਰ ਜ਼ਰੂਰ ਹੋਇਓ, ਕਿਉਂਕਿ ਦੇਖੋ ਪਰਮਾਤਮਾ ਆਪਾਂ ਤੇ ਅਰਦਾਸ ਕਰਦੇ ਆ ਤੰਦਰੁਸਤੀਆਂ ਦੇਵੇ, ਪਰ ਫੇਰ ਵੀ ਕਿਤੇ ਨਾ ਕਿਤੇ ਕਈ ਵਾਰਾਂ ਜ਼ਰੂਰਤ ਪੈ ਜਾਂਦੀ ਆ, ਕਈ ਵਾਰਾਂ ਕਿਉਂਕਿ ਦੁਨਿਆਵੀ ਦੁਨੀਆ ਆ, ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਡਾਕਟਰਾਂ ਦੀ, ਹਸਪਤਾਲਾਂ ਦੀ ਲੋੜ ਪੈਂਦੀ ਆ। ਉਹ ਸਾਰੀ ਜ਼ਿੰਮੇਵਾਰੀ ਸਰਕਾਰ ਨੇ ਆਪਣੇ ਸਿਰ ਤੇ ਲੈ ਲਈ। ਔਰ ਮੈਂ ਇਹ ਬੇਨਤੀ ਕਰੂੰਗਾ, ਜੇ ਕੋਈ ਨਹੀਂ ਰਜਿਸਟਰ ਹੋਇਆ ਦੁਬਾਰਾ ਕੈਂਪ ਲਵਾ ਦਿਆਂਗੇ, ਤੁਹਾਡਾ ਦੁਬਾਰਾ ਇੱਥੇ ਉਹ ਸਰਵੇ ਵੀ ਹੋ ਜਾਊਗਾ ਔਰ ਤੁਸੀਂ ਉਹ ਕੱਲਾ ਕੱਲਾ ਜਿਹੜਾ ਆ ਪਰਿਵਾਰ ਉਹਦੇ 'ਚ ਰਜਿਸਟਰ ਹੋਇਓ, ਤਾਂ ਕਿ ਉਹ ਸਹੂਲਤ ਜਿਹੜੀ ਆ, ਕਿਉਂਕਿ ਮੈਂ ਤੇ ਆਮ ਵੇਖਿਆ ਜਦੋਂ ਕਿਤੇ ਹਸਪਤਾਲਾਂ ਦਾ ਵਾਹ ਪੈ ਜੇ 2-4 ਲੱਖ ਰੁਪਈਆ ਉਹੀ ਬੰਦਾ ਉੱਜੜ ਜਾਂਦਾ। ਹਸਪਤਾਲਾਂ ਦੇ ਖਰਚੇ ਇੰਨੇ, ਬਿਮਾਰੀਆਂ ਇੰਨੀਆਂ, ਇਲਾਜ ਮਹਿੰਗੇ ਹੋ ਗਏ ਆ, ਉਹ ਵੀ ਜ਼ਿੰਮੇਵਾਰੀ ਆ ਸਰਕਾਰ ਨੇ ਲਈ ਆ। ਸੋ ਜਿੰਨੇ ਵੀ ਮੈਂ ਬੇਨਤੀ ਕਰੂੰਗਾ ਤੁਸੀਂ ਸਾਰੇ ਸਲਾਹ ਕਰ ਲਿਓ, ਜਿੰਨੇ ਵੀ ਇਸ ਹਰਬੰਸਪੁਰੇ ਦੇ ਕੋਈ ਰਸਤਿਆਂ ਦੇ ਕੰਮ ਆ, ਕੋਈ ਟਰਾਂਸਫਾਰਮਰਾਂ ਦੇ ਕੰਮ ਆ, ਉਹ ਸਾਰੇ ਹੀ ਤੁਹਾਡੇ ਤੁਸੀਂ ਲਿਸਟ ਬਣਾ ਲਓ, ਉਹ ਸਾਰੇ ਤੁਹਾਡੇ ਮੁਕੰਮਲ ਕਰਨੇ ਨੇ, ਕਿਉਂਕਿ 8 ਸਾਲ ਦਾ ਵਕਫਾ ਜਿਹੜਾ ਹੈ ਉਹ ਪੈ ਗਿਆ। ਔਰ ਜੇ ਇਹ ਸਾਰੇ ਹਿੰਮਤ ਕਰਦੇ ਜਿਹੜੇ ਕੁਰਸੀਆਂ ਤੇ ਬੈਠੇ ਸੀ, ਮੈਂ ਸਮਝਦਾ ਉਹ ਜੇ ਹਿੰਮਤ ਕਰਦੇ ਤੇ ਇੰਨਾ ਵਕਫਾ ਜਿਹੜਾ ਪੈ ਜਾਂਦਾ, ਉਦੋਂ ਵਿੱਚ ਗੈਪ ਬੜਾ ਬਣ ਜਾਂਦਾ, ਕੰਮ ਇਕੱਠੇ ਹੋ ਜਾਂਦੇ ਆ, ਤੇ ਜਦੋਂ ਕੰਮ ਇਕੱਠੇ ਹੋ ਜਾਣ ਫਿਰ ਉਹਨੂੰ ਟਾਈਮ ਤੇ ਲੱਗਦਾ।
ਕੰਮ ਸਿਰੇ ਚੜ੍ਹਾਉਣ ਨੂੰ, ਕੰਮ ਕਰਨ ਨੂੰ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ 11 ਤਰੀਕ ਨੂੰ ਆਪਾਂ ਵੋਟਾਂ ਪਾਉਣੀਆਂ, ਉਸ ਸਰਕਾਰ ਦਾ ਹਿੱਸਾ ਬਣਨਾ ਕਿ ਜਿਵੇਂ ਆਪਾਂ 8 ਸਾਲ ਪਹਿਲਾਂ ਠੋਕ ਵਜਾ ਕੇ ਕੰਮ ਕਰਦੇ ਹੁੰਦੇ ਸਾਂ। ਕੋਈ ਕੰਮ ਮੇਰੇ ਕੋਲ, ਮੈਨੂੰ ਯਾਦ ਆ ਕਿ ਮੇਰੇ ਮਨ 'ਚ ਇੱਕੋ ਗੱਲ ਹੁੰਦੀ ਸੀ, ਜਿਹੜਾ ਕੋਈ ਆਇਆ ਕੋਈ ਨਿਰਾਸ਼ ਨਾ ਜਾਵੇ। ਜਿਹੜਾ ਵੀ ਕੋਈ ਭੈਣ ਭਰਾ ਮਾਣ ਨਾਲ ਆਇਆ, ਜਿਹੜਾ ਕੋਈ ਸਰਪੰਚ ਸਾਹਿਬਾਨ ਜਾਂ ਮੈਂਬਰ ਸਾਹਿਬਾਨ ਜਾਂ ਪਿੰਡ ਦਾ ਕੋਈ ਆਇਆ, ਜਿਹੜੇ ਮਾਣ ਨਾਲ ਆਇਆ, ਉਹਦਾ ਮਾਣ ਨਾ ਟੁੱਟਣ ਦਈਏ। ਉਹ ਮਾਣ ਨਾਲ ਆਵੇ ਤੇ ਉਹਦੇ ਮਾਣ ਨਾਲ ਕੰਮ ਹੋਵੇ, ਸਤਿਕਾਰ ਵਜੋਂ ਉਹਦੇ ਕੰਮ ਹੋਣ। ਇਹੋ ਮੇਰੇ ਮਨ ਦੀ ਮਨਸ਼ਾ ਰਹੀ ਆ ਔਰ ਇਸੇ ਕਰਕੇ ਇਹ ਫੈਸਲਾ ਲਿਆ ਕਿ 8 ਸਾਲ ਆਪਣਾ ਹਲਕਾ ਬਹੁਤ ਪਿਛੜ ਗਿਆ। ਕਾਰਨ ਵੀ ਤੁਹਾਨੂੰ ਪਤਾ ਆ, ਕਿਉਂਕਿ ਐਮਐਲਏ ਸਾਹਿਬ ਵੀ ਠੀਕ ਨਹੀਂ ਰਹੇ, ਹਾਲਾਤ ਵੀ ਇਹੋ ਜਿਹੇ ਰਹੇ ਆ, ਕਿਉਂਕਿ ਜਿਹੜੇ ਘਰ ਦੇ ਵਿੱਚ ਕੋਈ ਪ੍ਰੋਬਲਮ ਇਹੋ ਜਿਹੀ ਹੋਵੇ, ਇਹ ਉਹਨੂੰ ਹੀ ਪਤਾ ਹੁੰਦਾ। ਔਰ ਹੁਣ ਜੇ ਪਾਰਟੀ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਮੈਨੂੰ ਇਸ ਜੋਗਾ ਸਮਝਿਆ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਦਾ ਤੇ ਮੈਂ ਬਖੂਬੀ ਉਹ ਨਿਭਾਊਂਗਾ, ਤੁਹਾਡੇ ਨਾਲ ਇਹ ਵਾਅਦਾ ਕਰਕੇ ਚੱਲੇ ਆ। ਔਰ 11 ਤਰੀਕ ਨੂੰ ਇਹ ਆਪਾਂ ਵੋਟਾਂ ਪਾਉਣੀਆਂ ਨੇ ਔਰ ਝਾੜੂ ਨੂੰ ਚੋਣ ਨਿਸ਼ਾਨ। ਕਿਤੇ ਵੇਖਿਓ, ਕਿਤੇ ਪਹਿਲੇ ਵਾਲੇ ਤੇ ਨਾ ਨੱਪ ਦਿਓ ਕਿਤੇ ਇਕੱਲੀ। ਤੁਸੀਂ ਇਹੋ ਕਹਿੰਦੇ ਹੋ ਖਣੀ ਹਰਮੀਤ ਸੋਂ ਉਹੋ ਹੀ ਵੋਟਾਂ ਮੰਗੀ ਜਾਂਦਾ, ਉਹਦੇ ਤੇ ਨਾ ਕਿਤੇ ਪਾ ਦਿਓ। ਇਹ ਕੰਮ ਖਰਾਬ ਬੜਾ ਹੋਣਾ ਜੇ। ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਖਾਸ ਕਰਕੇ ਕਸੇਲ ਵਾਲਿਆਂ ਨੂੰ ਤੇ ਪਤਾ ਹੀ ਆ ਨਾ। ਸੋ ਇਸ ਕਰਕੇ ਝਾੜੂ ਚੋਣ ਨਿਸ਼ਾਨ ਆ, ਤਗੜੇ ਹੋ ਕੇ ਇੱਕ ਵਾਰੀ ਆਪਾਂ ਵਿਧਾਨ ਸਭਾ ਦਾ ਹਿੱਸਾ ਬਣੀਏ ਤਾਂ ਕਿ ਤੁਹਾਡੇ ਕੰਮ ਆ, ਨੌਜਵਾਨਾਂ ਲਈ ਸਟੇਡੀਅਮ, ਸਾਰੇ ਭਰਾਵਾਂ ਲਈ ਆ ਸਕੀਮਾਂ ਜਿਹੜੀਆਂ ਸਾਰੀਆਂ ਮੈਂ ਲਾਗੂ ਕਰਾ ਸਕਾਂ। ਆ 1.5 ਸਾਲ, 1.75 ਸਾਲ ਠੋਕ ਕੇ ਕੰਮ ਕਰੀਏ ਤਾਂ ਕਿ 27 ਵਾਲਾ ਹੀ ਇਲੈਕਸ਼ਨ ਦਾ ਜਿਹੜਾ ਮੁੱਢ ਜਿਹੜਾ ਆ, ਅੱਜ ਹੀ ਬੰਨ੍ਹ ਦਈਏ। ਕੱਲੇ ਕੱਲੇ ਪਿੰਡਾਂ 'ਚ ਆਵਾਜ਼ ਆ, ਕੱਲੇ ਕੱਲੇ ਘਰ 'ਚ ਆਵਾਜ਼ ਆ ਕਿ ਵਾਕਿਆ ਹੀ ਜੇ ਕੰਮ ਕਰਾ ਸਕਦੇ ਆ ਤੇ ਤੁਹਾਡੀ ਸਹਿਮਤੀ ਦੇ ਨਾਲ, ਤੁਹਾਡੇ ਸਹਿਯੋਗ ਨਾਲ ਕਰਾ ਸਕਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।